ਸਾਡਾ ਧਰਮ ਇਕਲੌਤਾ ਇਹੋ ਜਿਹਾ ਧਰਮ ਹੋਣਾ ਜਿਨ੍ਹਾਂ ਨੂੰ ਸ਼ੁਰੂਆਤ ਤੋਂ ਲੈ ਕੇ ਤੇ ਐਂਡ ਤੱਕ ਦੁਬਿਧਾ ਹੀ ਪਈ ਹੋਈ ਆ। ਸਾਨੂੰ ਇਹ ਸਮਝ ਨਹੀਂ ਆਉਂਦੀ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਕਿਹੜਾ ਆ। ਕਿਤਾਬਾਂ 'ਚ ਵਿਸਾਖ ਲਿਖੀ ਜਾਂਦੇ ਆ ਤੇ ਮਨਾਈ ਕੱਤਕ 'ਚ ਜਾਂਦੇ ਆ। ਸਾਨੂੰ ਇਹ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਨਮ ਦਿਹਾੜਾ ਕਿਹੜਾ ਆ। ਕਦੀ ਦਸੰਬਰ 'ਚ ਮਨਾਈ ਜਾਂਦੇ ਆ, ਕਦੀ ਜਨਵਰੀ 'ਚ ਮਨਾਈ ਜਾਂਦੇ ਆ, ਕਈ ਵਾਰੀ ਸਾਲ-ਸਾਲ 'ਚ ਮਨਾਉਂਦੇ ਹੀ ਨਹੀਂ, ਆਉਂਦਾ ਹੀ ਨਹੀਂ। ਬੱਚੇ ਜਦੋਂ ਸਾਨੂੰ ਸਵਾਲ ਕਰਦੇ ਆ, ਅਸੀਂ ਉਹਨਾਂ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੇ, ਨਹੀਂ ਜੀ ਇਹ ਸਦੀਆਂ ਤੋਂ ਇੱਦਾਂ ਹੀ ਚੱਲਦਾ ਆਇਆ ਤੇ ਇੱਦਾਂ ਹੀ ਚੱਲਦਾ ਰਹਿਣਾ। ਪਰ ਸਵਾਲ ਤਾਂ ਉੱਠਦੇ ਆ। ਲੋਕੀ ਤੁਹਾਨੂੰ ਪੁੱਛਦੇ ਆ ਵੀ ਜੇ ਤੁਸੀਂ ਕਿਤਾਬਾਂ 'ਚ ਇਹ ਲਿਖਦੇ ਹੋ ਵੀ ਜਨਮ ਦਿਹਾੜਾ ਤੁਹਾਡੇ ਗੁਰੂ ਪਾਤਸ਼ਾਹ ਦਾ ਵਿਸਾਖ ਦਾ ਆ, ਤੇ ਤੁਸੀਂ ਕੱਤਕ 'ਚ ਕਿਉਂ ਮਨਾਉਂਦੇ ਹੋ? ਉਹਦਾ ਹੈ ਕੋਈ ਜਵਾਬ ਆਪਣੇ ਕੋਲ? ਕੋਈ ਜਵਾਬ ਨਹੀਂ ਆ, ਔਰ ਨਾ ਹੀ ਕਦੇ ਹੋਣਾ ਆ। ਪਰ ਅਸੀਂ ਗੱਲ ਗੋਲਮੋਲ ਕਰ ਜਾਂਦੇ ਆ। ਉਹ ਦੇਖੋ ਜੀ ਇਹ ਚੱਲਦਾ ਆਇਆ ਜੀ, ਕੱਤਕ 'ਚ ਹੀ ਮਨਾਉਂਦੇ ਰਹੇ ਆ, ਇਸ ਕਰਕੇ ਕੱਤਕ 'ਚ ਹੀ ਮਨਾਈ ਜਾਂਦੇ ਆ। ਚਲੋ ਜੇ ਇਹ ਵੀ ਕਹਿ ਦੇਣ ਵੀ ਠੀਕ ਆ, ਜਨਮ ਦਿਹਾੜਾ ਵਿਸਾਖ ਦਾ ਆ ਪਰ ਮਨਾਉਂਦੇ ਕੱਤਕ 'ਚ ਆ, ਪਰ ਕਿੰਨੇ ਪਰਸੈਂਟ ਉਹ ਸਿੱਖ ਆ ਜਿਹੜੇ ਕੱਤਕ 'ਚ ਹੀ ਮੰਨਦੇ ਆ? WhatsApp ਭਰਿਆ ਪਿਆ, ਸੋਸ਼ਲ ਮੀਡੀਆ ਭਰਿਆ ਪਿਆ ਵਧਾਈਆਂ ਦਾ, ਵੀ ਜੇ ਤੁਸੀਂ ਮੰਨਦੇ ਹੋ ਵੀ ਅਸੀਂ ਮਨਾ ਰਹੇ ਆ ਤਾਂ ਫਿਰ ਵਧਾਈਆਂ ਜਾ ਕੇ 14 ਅਪ੍ਰੈਲ ਨੂੰ ਦਿਓ ਨਾ, ਹੁਣ ਕਿਉਂ ਦੇ ਰਹੇ ਹੋ ਵਧਾਈਆਂ ਜਦੋਂ ਹੈ ਹੀ ਨਹੀਂ? ਪਰ ਦੇ ਰਹੇ ਆ। ਪੜ੍ਹੇ ਲਿਖੇ ਸਿਆਣੇ ਬੰਦੇ ਵੀ ਛੋਟੇ ਹੁੰਦਿਆਂ ਤੋਂ ਐਸੇ ਰਟਾਇਆ ਜਾਂਦਾ ਸੀ ਸਕੂਲ ਦੇ ਵਿੱਚ ਕਿ ਸ਼੍ਰੀ Guru Nanak Dev Ji ਦਾ ਜਨਮ ਰਾਏ ਭੋਏ ਦੀ ਤਲਵੰਡੀ ਵਿੱਚ ਅਪ੍ਰੈਲ 15, 15 ਲਿਖਦੇ ਹੁੰਦੇ ਸੀ ਉਦੋਂ, ਅਪ੍ਰੈਲ 15 ਨੂੰ ਹੋਇਆ। ਤੇ ਅੱਜ ਨਵੰਬਰ 5, ਕਦੇ ਨਵੰਬਰ 10, ਕਦੇ ਅਕਤੂਬਰ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈ। ਕਦੋਂ ਸਾਨੂੰ ਅਕਲ ਆਊਗੀ? ਕਦੋਂ ਅਸੀਂ ਵਿਪਰ ਦੇ ਮੂੰਹ ਵੱਲ ਦੇਖਣਾ ਬੰਦ ਕਰਾਂਗੇ? ਅੱਜ ਹੀ ਮੈਂ ਜਿੰਨੇ ਵੀ ਸਾਡੇ ਨਾਲ ਇਸ ਟਾਈਮ ਹੀ ਜੁੜੇ ਹੋਏ ਆ ਉਹਨਾਂ ਨੂੰ ਹੀ ਪੁੱਛਦਾ ਇੱਕ ਸਵਾਲ ਵੀ ਅਗਲੇ ਸਾਲ ਕਦੋਂ ਆ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ? ਪਤਾ ਕਿਸੇ ਨੂੰ? ਮੇਰਾ ਨਹੀਂ ਖਿਆਲ ਕੋਈ ਇੱਕ ਬੰਦਾ ਵੀ ਜਵਾਬ ਦੇ ਜਾਵੇ, ਸਿਵਾਏ ਵੀਰ ਸਰਬਜੀਤ ਸਿੰਘ ਸੈਕਰਾਮੈਂਟੋ ਤੋਂ, ਵੀ ਅਗਲੇ ਸਾਲ ਕਿਹੜੀ ਤਰੀਕ ਨੂੰ ਮਨਾਉਣਾ ਆ। ਨਹੀਂ ਤਾਂ ਦੱਸ ਦਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇਸ ਸਾਲ ਕਦੋਂ ਆ ਤੇ ਅਗਲੇ ਸਾਲ ਕਦੋਂ ਆ, ਦੱਸ ਦਿਓ ਜੇ ਕਿਸੇ ਨੂੰ ਪਤਾ ਆ ਤਾਂ। ਨਹੀਂ, ਕਿਉਂਕਿ ਉਹ ਤਾਂ ਜਦੋਂ ਬ੍ਰਾਹਮਣ ਆਪਣਾ ਕੈਲੰਡਰ ਰਿਲੀਜ਼ ਕਰੂਗਾ ਉਦੋਂ ਅਸੀਂ ਉਹਨੂੰ ਪੁੱਛਾਂਗੇ ਨਾ ਵੀ ਭਾਈ ਕਦੋਂ ਸਾਨੂੰ ਇਜਾਜ਼ਤ ਮਿਲਣੀ ਆ ਮਨਾਉਣ ਦੀ ਅਗਲੇ ਸਾਲ, ਫਿਰ ਅਸੀਂ ਮਨਾਵਾਂਗੇ।
ਸਾਨੂੰ ਇਹਨਾਂ ਦੁਬਿਧਾ ਚੋਂ ਨਿਕਲਣਾ ਪੈਣਾ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਪ੍ਰੋਗਰਾਮ ਹਰ ਬੁੱਧਵਾਰ ਨੂੰ ਕੀਤਾ ਜਾਵੇ ਇਸ ਪਲੇਟਫਾਰਮ ਤੋਂ, ਜਿਹਦੇ ਵਿੱਚ ਸਿਰਫ ਇਹ ਸਵਾਲ ਜਿਹੜੇ ਉੱਠਦੇ ਆ, ਲੋਕੀ ਜਵਾਬ ਦੇਣਾ ਨਹੀਂ ਚਾਹੁੰਦੇ, ਖਾਸ ਕਰ ਸਾਡੀਆਂ ਸ਼੍ਰੋਮਣੀ ਕਮੇਟੀ, ਜਥੇਦਾਰ, ਪ੍ਰਚਾਰਕ, ਉਹ ਜਵਾਬ ਨਹੀਂ ਦੇਣਾ ਚਾਹੁੰਦੇ। ਕੋਸ਼ਿਸ਼ ਕਰਾਂਗੇ ਅਸੀਂ ਜਵਾਬ ਦਈਏ ਹਰ ਉਸ ਸਵਾਲ ਦਾ। ਸੂਰਜ ਪ੍ਰਕਾਸ਼ 'ਚ ਕੀ ਲਿਖਿਆ ਆ, ਬਚਿੱਤਰ ਨਾਟਕ 'ਚ ਕੀ ਲਿਖਿਆ ਆ, ਕਿਹੜੇ ਗ੍ਰੰਥ 'ਚ ਕਿੱਥੋਂ ਅਸੀਂ ਇਤਿਹਾਸ ਲੈ ਸਕਦੇ ਹਾਂ ਤੇ ਕਿੱਥੋਂ ਨਹੀਂ ਲੈ ਸਕਦੇ, ਕਿਹੜਾ ਇਤਿਹਾਸ ਸਹੀ ਹੈ ਤੇ ਕਿਹੜਾ ਗਲਤ ਆ, ਕਿਹੜਾ ਗੁਰਬਾਣੀ ਦੀ ਕਸੌਟੀ ਤੇ ਪੂਰਾ ਉਤਰਦਾ ਤੇ ਕਿਹੜਾ ਨਹੀਂ ਉਤਰਦਾ, ਉਹ ਸਾਰਾ ਆਪਾਂ ਕਰਾਂਗੇ।